Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਆਮ ਆਦਮੀ ਪਾਰਟੀ ਦੀ ਮੁਸੀਬਤ ਵੱਧਦੀ ਜਾ ਰਹੀ ਹੈ। ਲੋਕਲ ਵਿਧਾਇਕਾਂ ਦਾ, ਮੰਤਰੀਆਂ ਦਾ ਤਾਂ ਵਿਰੋਧ ਹੋ ਰਿਹਾ ਹੈ, ਦਿੱਲੀ ਦੀ ਲੀਡਰਸ਼ਿਪ ਦਾ ਵੀ ਵੱਡੇ ਪੱਧਰ ਉੱਪਰ ਵਿਰੋਧ ਹੋਣ ਲੱਗਿਆ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ Manish Sisodia ਦਾ ਜਿਸ ਪੱਧਰ ਉੱਪਰ ਵਿਰੋਧ ਹੋਇਆ, ਕਿਉਂ ਹੋਇਆ, ਸਵਾਲ ਖੜੇ ਹੋ ਰਹੇ ਤੇ ਮੁਸੀਬਤ ਵੱਧ ਗਈ ਹੈ ਕਿ ਇਸ ਤਰੀਕੇ ਨਾਲ ਵਰਕਰ ਜੇਕਰ ਭਮੱਕੜ ਵਿਰੋਧ ਕਰਨਗੇ ਤਾਂ ਆਮ ਆਦਮੀ ਪਾਰਟੀ ਵਾਸਤੇ ਚਿੰਤਾ ਵਾਲੀ ਗੱਲ ਹੈ। ਵਿਰੋਧ ਕਰਨ ਵਾਲੇ ਡਾਕਟਰ ਰਾਜਵੀਰ ਸਿੰਘ ਮੇਰੇ ਨਾਲ ਜੁੜ ਚੁੱਕੇ ਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਆਸ਼ੂ ਜੀ।
ਡਾਕਟਰ ਸਾਹਿਬ, ਸਿੱਧਾ ਸਵਾਲ, ਡਾਕਟਰ ਸਾਹਿਬ, ਵਿਰੋਧ ਕਰਨ ਦਾ ਕਾਰਨ ਕੀ ਹੈ? ਕਿਉਂ ਕਰਨਾ ਪੈ ਗਿਆ ਤੁਹਾਨੂੰ Manish Sisodia ਦਾ ਵਿਰੋਧ?
ਹਾਂਜੀ ਵੀਰ ਜੀ, ਉਹ ਇਸ ਤਰ੍ਹਾਂ ਸੀ ਜੀ ਮਸਲਾ, ਜਦੋਂ Manish Sisodia ਜੀ ਨੇ Talwandi Sabo ਸਾਡੇ ਤਖਤ ਸਾਹਿਬ ਤੇ ਹੜ੍ਹਾਂ ਦੇ ਪੀੜਤ ਇੱਕ ਅਰਦਾਸ ਕਰਨ ਆਉਣਾ ਸੀਗਾ ਜੀ, 5 ਵਜੇ ਸ਼ਾਮ ਦਾ ਪ੍ਰੋਗਰਾਮ ਸੀਗਾ ਜੀ ਲਿਖਿਆ। ਸੋ ਉੱਥੇ ਸਾਡੇ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਜ ਸ਼ਾਮ ਨੂੰ 5 ਵਜੇ Manish Sisodia ਜੀ ਪਹੁੰਚ ਰਹੇ ਜੀ, ਮੈਂ ਆਮ ਆਦਮੀ ਪਾਰਟੀ ਦਾ ਪੁਰਾਣਾ ਵਲੰਟੀਅਰ ਹੋਣ ਦੇ ਨਾਤੇ ਜੀ ਤੇ ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਸੀਗੇ ਸਾਡੀ ਯੂਨੀਅਨ ਜਥੇਬੰਦੀ ਦੇ ਜੀ, ਅਸੀਂ ਇਕੱਠੇ ਹੋ ਕੇ ਜੀ ਮਤਲਬ ਉੱਥੇ Manish Sisodia ਜੀ ਨੂੰ ਸਾਡੇ ਨਾਲ 2022 ਦੇ ਵਿੱਚ ਇੱਕ ਵਾਅਦਾ ਕੀਤਾ ਸੀਗਾ ਜੀ ਵੀ ਤੁਹਾਨੂੰ ਅਸੀਂ ਰਜਿਸਟ੍ਰੇਸ਼ਨ ਦੇਵਾਂਗੇ ਜੀ, ਪੱਕੇ ਕਰਾਂਗੇ ਜੀ, ਆਪਣੀ ਸਰਕਾਰ ਬਣ ਜੇ ਤੇ ਤੁਸੀਂ ਮਤਲਬ ਵੋਟਾਂ ਪਾਓ ਵੱਧ ਤੋਂ ਵੱਧ ਜੀ। ਅਸੀਂ ਵੋਟਾਂ ਪਾ ਕੇ ਦੇਖੋ ਸਰਕਾਰ ਬਣਾਤੀ ਜੀ, ਹੋਰ ਵੀ ਕਾਉਂਸਲਿੰਗ ਕੀਤਾ ਜੀ ਡਾਕਟਰ ਸਾਥੀਆਂ ਨੂੰ, ਰਿਸ਼ਤੇਦਾਰਾਂ ਨੂੰ। ਅਸੀਂ ਉਹ ਵਾਅਦਾ ਯਾਦ ਕਰਾਉਣ ਪਹੁੰਚੇ ਸੀਗੇ ਜੀ ਉੱਥੇ ਜੀ ਤਖਤ ਸਾਹਿਬ ਤੇ ਜੀ।
ਤੇ ਫਿਰ ਉਹ ਜਿਹੜੀ ਚਰਚਾ ਗੱਲ ਚੱਲ ਰਹੀ ਸੀ ਕਿ ਵੀਡੀਓ ਬਣਾਉਣ ਵਾਸਤੇ ਕਰ ਰਹੇ ਹੈਗੇ ਹੋ, ਕੀ ਤੁਸੀਂ ਇਸ ਤੋਂ ਪਹਿਲਾਂ ਪਾਰਟੀ ਦੇ ਲੀਡਰਾਂ ਨੂੰ ਮਿਲੇ ਹੋ ਜਾਂ ਸਿਰਫ ਵੀਡੀਓ ਬਣਾਉਣ ਵਾਸਤੇ ਕੀਤਾ ਸਭ ਕੁਝ?
ਆ ਪਾਰਟੀ ਦੇ ਲੀਡਰਾਂ ਨੂੰ ਬਹੁਤ ਵਾਰੀ ਮਿਲੇ ਜੀ ਅਸੀਂ, ਪਰ ਸਮੇਂ ਦੇ ਨਾਲ ਅਸੀਂ ਮਤਲਬ Manish Sisodia ਦੇ ਵੀ ਧਿਆਨ 'ਚ ਗੱਲ ਲਿਆਉਣੀ ਚਾਹੁੰਦੇ ਸੀਗੇ ਜੀ। ਉਹਨਾਂ ਦੇ ਮਨ ਦੇ ਵਿੱਚ ਡਾਊਟ ਹੋਰ ਹੋ ਗਿਆ ਜੀ। Manish Sisodia ਜੀ ਸਾਨੂੰ ਮਿਲਿਆ ਵਧੀਆ, ਉਹ ਕਹਿੰਦੇ ਵੀ ਆਪਾਂ ਨੀਚੇ ਜਾ ਕੇ ਮੀਟਿੰਗ ਕਰਾਂਗੇ ਜੀ ਤੁਹਾਡੇ ਡਾਕਟਰ ਸਾਥੀਆਂ ਨਾਲ ਸਾਰਿਆਂ ਨਾਲ। ਮੀਟਿੰਗ ਕਰੀ ਵੀ ਹੈ ਜੀ। ਉੱਥੇ ਜਦੋਂ ਮੈਂ ਪਾਰਟੀ ਦੀ ਜਥੇਬੰਦੀ ਦਾ ਪੂਰਾ ਉਹਨਾਂ ਨੂੰ ਦੱਸਿਆ ਜੀ, ਮਤਲਬ ਵੀ ਅਸੀਂ 10 ਸਾਲ ਤੋਂ ਪਾਰਟੀ ਦੇ ਵਿੱਚ ਮਿਹਨਤ ਕਰ ਰਹੇ ਹਾਂ ਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਉੱਥੇ, ਮਤਲਬ ਇਸ਼ੂ ਉੱਥੇ ਬਣ ਗਿਆ ਜੀ ਗੱਲ ਦਾ। ਉੱਥੇ ਬੀਬਾ ਬਲਜਿੰਦਰ ਕੌਰ ਜੀ ਬੋਲਣ ਲੱਗ ਗਏ ਵੀ ਤੁਹਾਡੀ ਅਸੀਂ ਬਹਿ ਕੇ ਮੀਟਿੰਗ ਕਰਾਵਾਂਗੇ ਜੀ, ਤੁਸੀਂ ਅੱਜ ਇੱਥੇ ਮੱਥਾ ਟੇਕਣ ਆਏ ਆ ਜੀ। ਤੇ ਮੈਂ ਉੱਥੇ ਆਵਾਜ਼ ਉਠਾਈ ਜੀ, ਮੈਂ ਕਿਹਾ ਬੀਬਾ ਜੀ 10 ਸਾਲਾਂ ਦੇ ਵਿੱਚ ਸਾਡੀ ਤੁਸੀਂ ਕਿਤੇ ਮੀਟਿੰਗ ਨਹੀਂ ਕਰਾਈ ਸਾਡੀ, ਕਦੇ ਸਾਨੂੰ ਤੁਸੀਂ ਕਿਸੇ ਵੱਡੇ ਲੀਡਰ ਨਾਲ ਮਿਲਾਇਆ ਨਹੀਂ ਜੀ, ਵੀ ਸਾਨੂੰ ਆਪਦਾ ਪੱਖ ਰੱਖ ਲੈਣ ਦੇ ਜੀ। ਫਿਰ ਬਲਜਿੰਦਰ ਕੌਰ ਨੇ ਕਹਿਤਾ ਵੀ ਇਹ ਤਾਂ ਜੀ ਇੱਕ ਵੀਡੀਓ ਬਣਾਉਣ ਦੇ ਚੱਕਰ 'ਚ ਹੈ ਜੀ। ਜਦੋਂ ਇਹਨਾਂ ਨੇ ਇਹ ਆਵਾਜ਼ ਦਿੱਤੀ ਫਿਰ ਸਿਸੋਦੀਆ ਸਾਹਿਬ ਵੀ ਵਾਪਸ ਮੁੜ ਕੇ ਸਾਨੂੰ ਮੈਨੂੰ ਕਹਿਣ ਲੱਗੇ ਵੀ ਤੁਸੀਂ ਵੀਡੀਓ ਤਾਂ ਨਹੀਂ ਬਣਾਉਂਦੇ ਜੀ।
ਮੈਂ ਕਿਹਾ ਨਹੀਂ ਜੀ, ਵੀਡੀਓ ਨਹੀਂ ਬਣਾਉਂਦੇ ਅਸੀਂ ਸਿਸੋਦੀਆ ਸਾਹਿਬ, ਅਸੀਂ ਪੱਖ ਰੱਖਦੇ ਹਾਂ, ਅਸੀਂ ਪੁਰਾਣੇ ਵਲੰਟੀਅਰ ਹਾਂ ਜੀ, ਅਸੀਂ ਉਹ ਭਮੱਕੜ ਹੈ ਜਿਹੜੇ 1913-14 ਦੇ ਚੱਲੇ ਹੋਏ ਆ। ਪਾਰਟੀ ਲਈ ਦਿਨ ਰਾਤ ਅਸੀਂ ਮਿਹਨਤ ਕੀਤੀ ਹੈ ਜੀ। ਸੋ ਅਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ, ਆਪਦੇ ਪਰਿਵਾਰ, ਆਪਦੇ ਬਿਜ਼ਨਸ ਛੱਡ ਕੇ ਆਪਦਾ ਫੇਲ ਕਰ ਲਏ, ਅਸੀਂ ਪਾਰਟੀ ਲਈ ਦਿਨ ਰਾਤ ਇੱਕ ਕਰਤਾ ਸੀਗਾ ਜੀ।
ਅੱਛਾ, ਸਮੱਸਿਆਵਾਂ ਕਿਹੜੀਆਂ ਸੀਗੀਆਂ ਜਿਹੜੀਆਂ ਤੁਸੀਂ Manish Sisodia ਦੇ ਸਾਹਮਣੇ ਰੱਖਣੀਆਂ ਸੀ, ਉਹ ਕਿਹੜੀਆਂ ਸਮੱਸਿਆਵਾਂ ਸੀਗੀਆਂ?
ਸਮੱਸਿਆ ਵੀਰ ਜੀ ਸਾਡੇ Talwandi Sabo ਹਲਕੇ ਦੀਆਂ ਸਾਰੀਆਂ ਹੀ ਸਮੱਸਿਆ ਪਈਆਂ ਜੀ। ਸਾਨੂੰ ਦੇਖੋ ਜੀ, ਵਰਕਰਾਂ ਨੂੰ ਬਹੁਤ ਵੱਡੀ ਆਸ ਸੀ। 1985 ਦੇ ਵਿੱਚ ਵੀਰ ਜੀ ਇੱਥੋਂ ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਸੀਐਮ ਮੁੱਖ ਮੰਤਰੀ ਦੋ ਵਾਰੀ ਰਹੇ ਹੈ, ਉਹ ਇੱਥੋਂ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇ ਸੀਗੇ। ਉਸ ਤੋਂ ਬਾਅਦ ਜੀ 1992 ਦੇ ਵਿੱਚ ਹਰਮੰਦਰ ਸਿੰਘ ਜੱਸੀ ਜੀ ਇੱਥੋਂ MLA ਬਣੇ ਆ ਜੀ, ਜੋ ਲੋਕਾਂ ਨੂੰ ਬੜੀ ਵੱਡੀ ਆਸ ਸੀਗੀ ਇਹਨਾਂ ਤੋਂ, ਮੁੱਖ ਮੰਤਰੀ ਸਾਹਿਬ ਤੋਂ ਵੀ ਤੇ ਹਰਮੰਦਰ ਜੱਸੀ ਜੀ ਤੋਂ ਵੀ, ਵੀ ਇਹ ਦੇਖੋ ਆਪੋਜੀਟ ਸਰਕਾਰ ਦੇ ਹਰ ਕਈ MLA ਜਿੱਤੇ, ਜੀਤ ਮਹਿੰਦਰ ਸਿੱਧੂ ਜੀ ਬਣੇ ਇੱਥੋਂ, ਪਰ ਸਰਕਾਰ ਅਸੀਂ ਇਹ ਕਹਿੰਦੇ ਸੀ ਵੀ ਯਾਰ ਸਰਕਾਰ ਨਹੀਂ ਇਹਦੀ ਉੱਪਰ ਨਹੀਂ ਚੱਲਦੀ। ਸਾਨੂੰ ਬਲਜਿੰਦਰ ਕੌਰ ਤੋਂ 2022 ਦੇ ਵਿੱਚ ਵੱਡੀ ਆਸ ਬਣ ਗਈ ਸੀ ਵੀ ਅਸੀਂ ਹਲਕੇ ਦੇ ਵਿੱਚ ਬਹੁਤ ਵੱਡੇ ਵੱਡੇ ਕੰਮ, ਇੱਥੇ ਇੰਡਸਟਰੀ ਵੀ ਲੱਗੀ ਹੈ ਦੇਖੋ, ਹੋਰ ਵੀ ਕੰਮ ਹੈ ਜੀ ਜੋ ਤੇ ਇਹ ਬਾਈ ਜੀ ਸਾਨੂੰ ਬਹੁਤ ਵੱਡੀ ਆਸ ਸੀਗੀ ਆਸ਼ੂ ਜੀ ਵੀ ਕੈਪਟਨ ਅਮਰਿੰਦਰ ਜੀ ਵੀ ਦੋ ਵਾਰੀ ਮੁੱਖ ਮੰਤਰੀ ਬਣ ਗਏ ਇੱਥੋਂ, ਉਹਨਾਂ ਤੋਂ ਵੀ ਨਹੀਂ ਕੋਈ ਵੱਡੇ ਪੱਧਰ ਦੇ ਕੰਮ, ਜਿਵੇਂ ਗੱਡੀ ਦੀ ਲਾਈਨ, ਤਖਤ ਸਾਹਿਬ ਆ ਸਾਡੇ ਚੌਥਾ ਤਖਤ ਹੈ ਜੀ ਇੱਥੇ, ਹਜੇ ਤੱਕ ਗੱਡੀ ਦੀ ਲਾਈਨ ਨਾਲ ਹੀ ਅਸੀਂ ਇੱਥੇ ਜੁੜੇ ਜੀ, ਰੇਲਵੇ ਸਟੇਸ਼ਨ ਨਹੀਂ ਬਣਿਆ ਕੋਈ। ਤੇ ਵੱਡੀਆਂ ਆਸਾਂ ਤੋਂ ਜਿਹੜੇ ਛੋਟੇ ਕੰਮ ਤਾਂ ਚਲੋ ਹੋ ਹੀ ਜਾਂਦੇ MLA ਦੇ ਥਾਣੇ ਤਹਿਸੀਲਾਂ 'ਚ, ਪਰ ਬਲਜਿੰਦਰ ਕੌਰ ਦੇ ਤਾਂ ਸਾਡੇ ਉਹੋ ਜਿਹੇ ਕੰਮ ਵੀ ਨਹੀਂ ਹੋਏ ਜੀ, ਵਰਕਰਾਂ ਦੇ ਮਨ ਦਿਲ ਟੁੱਟ ਗਏ ਜੀ।
ਨਹੀਂ, ਤੁਸੀਂ ਕਿਹਾ ਵਰਕਰਾਂ ਦੇ ਕੰਮ ਨਹੀਂ ਹੋਏ, ਕਿਹੜੇ ਕੰਮ ਹੈ ਜਿਹੜੇ ਵਰਕਰਾਂ ਦੇ ਨਹੀਂ ਹੋਏ?
ਵਰਕਰਾਂ ਦਾ ਕੋਈ ਕੰਮ ਹੀ ਨਹੀਂ ਹੋਇਆ ਜੀ। ਅਸੀਂ ਜਿੱਥੇ ਵਰਕਰ ਜਾਂਦੇ ਹਾਂ, ਆਸ ਕਰਕੇ ਥਾਣੇ ਤਹਿਸੀਲਾਂ ਜਿੱਥੇ ਵੀ ਜਾਂਦੇ ਨਗਰ ਕੌਂਸਲ ਜੀ, ਸਾਨੂੰ ਉੱਥੇ ਜਵਾਬ ਮਿਲਦਾ ਜੀ। ਅਸੀਂ ਫਿਰ ਆਪਦੇ ਘਰੇ ਬਹਿ ਗਏ ਜੀ। ਤਹਿਸੀਲ ਦੇ ਵਿੱਚ ਵੀ ਜੋ ਸਾਨੂੰ ਵਰਕਰਾਂ ਦੀ ਸਾਡੀ ਪੁੱਛਗਿੱਛ ਚਾਹੀਦੀ ਸੀ, ਕਿਤੇ ਵੀ ਸਾਡੀ ਇੱਜ਼ਤ ਨਹੀਂ ਹੋਈ ਜੀ। ਵਰਕਰਾਂ ਸਾਰੇ ਵਲੰਟੀਅਰ ਹੀ ਅਸੀਂ ਆਪਦੇ ਘਰੇ ਬੈਠੇ ਹਾਂ ਜੀ। ਇਹਦੇ ਨਾਲ ਕੀ ਆਖਣਾ, 5-10 ਬੰਦੇ ਉਹ ਵੀ ਜਿਹੜੇ ਬੰਦੇ ਉਹਨਾਂ ਨੂੰ ਕੋਈ ਲਾਲਚ ਦਿੱਤੇ ਹੋਏ ਜੀ, ਕਿਸੇ ਨੂੰ ਠੇਕਾ ਦਿੱਤਾ ਜੀ, ਕਿਸੇ ਨੂੰ ਮਾੜਾ ਮੋਟਾ ਪਾਰਕਿੰਗ ਦਾ ਠੇਕਾ ਦਿੱਤਾ, ਕਿਸੇ ਨੂੰ ਕੋਈ ਹਸਪਤਾਲ ਦੇ ਵਿੱਚ ਕੋਈ ਸਫਾਈ ਦਾ ਦਿੱਤਾ ਜੀ ਠੇਕਾ ਉੱਥੇ, ਇਹੋ ਜਿਹੇ ਕੰਮ ਮਤਲਬ ਉਹ ਬੰਦੇ ਨਾਲ ਤੁਰੇ ਫਿਰਦੇ ਆ ਜੀ।
ਅੱਛਾ, ਜੇਕਰ ਵਰਕਰਾਂ ਦੇ ਕੰਮ ਨਹੀਂ ਹੋ ਰਹੇ ਤੁਸੀਂ ਕਹਿ ਰਹੇ ਹੋ, ਤਾਂ ਫਿਰ ਵਿਧਾਇਕ ਕੀ ਕਰ ਰਹੇ ਆ? ਉਹ ਨਹੀਂ ਕਹਿੰਦੇ ਅਫਸਰਾਂ ਨੂੰ ਆਪਣੇ ਕਿ ਸਾਡੀ ਵਰਕਰਾਂ ਦੀ ਗੱਲ ਸੁਣੋ, ਇਹਨਾਂ ਦੇ ਕੰਮ ਕਰੋ, ਇਹਨਾਂ ਦੀ ਮਜਬੂਰੀਆਂ ਹੈਗੀਆਂ, ਲੋਕਾਂ ਨੂੰ ਜਵਾਬ ਦੇਣਾ? ਉਹ ਕੀ ਕਰ ਰਹੇ ਆ, ਵਿਧਾਇਕ ਕੀ ਕਰ ਰਹੇ ਆ?
ਜੇ ਵੀਰ ਜੀ ਆਸੂ ਜੀ ਸਾਡੀ ਵਿਧਾਇਕ ਸਾਡੀ ਗੱਲ ਸੁਣਦੇ ਹੁੰਦੇ ਫਿਰ ਸਾਨੂੰ ਦੇਖੋ Manish Sisodia ਕੋਲੇ ਤਾਂ ਸਵਾਲ ਰੱਖਣ ਦਾ ਲੋੜ ਹੀ ਨਹੀਂ ਸਾਨੂੰ। ਜੇ ਸਾਡੀ ਵਿਧਾਇਕ ਹੀ ਗੱਲ ਸੁਣਦੇ, ਅਸੀਂ ਤਾਂ ਫਿਰ ਇਹਨਾਂ ਦੇ ਨਾਲ ਲੱਗ ਕੇ ਉੱਥੇ ਸਵਾਗਤ ਕਰਦੇ ਉਹਨਾਂ ਦਾ ਜੀ। ਸਾਨੂੰ ਮਜਬੂਰ ਹੋ ਕੇ ਸਾਨੂੰ ਮਤਲਬ ਉੱਥੇ ਉਹਨਾਂ ਨੂੰ ਪੱਖ ਰੱਖਣਾ ਪਿਆ ਸਾਡਾ ਆਪਦਾ ਵੀ ਸਾਡੀ ਵਰਕਰਾਂ ਦੀ ਸੁਣਵਾਈ ਕਰੋ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਉਹ ਫਿਰ ਉੱਥੇ ਬਲਜਿੰਦਰ ਕੌਰ ਕਹਿਣ ਲੱਗ ਗਈ ਵੀ ਤੁਹਾਡੀ ਬਹਿ ਕੇ ਗੱਲ ਕਰਾਂਗੇ ਜੀ। ਮੈਂ ਉਹ ਤਾਂ ਹੀ ਗੁੱਸੇ 'ਚ ਕਿਹਾ ਸੀ, ਮੈਂ ਕਿਹਾ ਜੀ 10 ਸਾਲਾਂ ਦੇ ਵਿੱਚ ਸਾਡੀ ਤੁਸੀਂ ਕਿਤੇ ਮੀਟਿੰਗ ਨਹੀਂ ਕਰਾਈ।
ਤੇ ਤਾਂ ਕਰਕੇ ਸਾਨੂੰ ਸਿਸੋਦੀਆ ਸਾਹਿਬ ਆਪਦੇ ਵੱਡੇ ਲੀਡਰ ਆਏ ਸਾਡੀ ਪਾਰਟੀ ਦੇ, ਉਹਨਾਂ ਕੋਲੇ ਪੱਖ ਰੱਖਣਾ ਪੈ ਗਿਆ ਜੀ। ਇਹਨਾਂ ਨੇ ਕਹਿਤਾ ਜੀ ਇੱਥੇ ਵੀ ਡਾਕਟਰ ਦਾ ਵਿਰੋਧ ਕਰਦਾ ਜੀ, ਤਾਂ ਵੀਡੀਓ ਬਣਾਉਂਦਾ ਜੀ। ਦੇਖੋ ਉਲਟ ਪਾ ਗਿਆ ਸੁਨੇਹਾ ਜੀ ਸਾਰਾ।
ਕਿਹੜੇ ਪਰਚੇ ਪਾਏ ਆ ਤੁਹਾਡੇ ਤੇ? ਪਰਚਿਆਂ ਦਾ ਜ਼ਿਕਰ ਕਰ ਰਹੇ ਹੋ।
ਪਰਚੇ ਸਾਡੇ ਤੇ ਬੀਬਾ ਬਲਜਿੰਦਰ ਕੌਰ ਨੇ ਹੀ ਪਾਇਆ ਜੀ ਮੇਰੇ ਤੇ 2022 ਦੇ ਵਿੱਚ ਜੀ। ਉਸ ਤੋਂ ਬਾਅਦ 23 ਦੇ ਵਿੱਚ ਵੀ ਆਏ ਇਹ ਮੇਰੇ ਤੇ ਪਰਚਾ ਪਾਉਣ ਦੀ। ਰਾਤ ਨੂੰ ਅਸੀਂ ਕੋਈ ਰਿਫਾਈਨਰੀ ਵਾਲੇ ਗੁੰਡਾ ਟੈਕਸ ਵਸੂਲ ਦੇ ਬੰਦੇ ਫੜੇ ਜੀ, ਤੇ ਉਦੋਂ ਵੀ ਰਾਤ ਨੂੰ ਆਏ ਜੀ ਇਹ ਥਾਣੇ ਚੱਲ ਕੇ ਵੀ ਰਾਜਵੀਰ ਤੇ ਪਰਚਾ ਪਾਉਣਾ ਜੀ। ਉਹ ਤਾਂ ਐਸਐਸਪੀ ਨੇ ਕਹਿਤਾ ਵੀ ਜਦੋਂ ਕੋਈ ਅਸਲਾ ਚੱਲਿਆ ਨਹੀਂ। ਇਹਨਾਂ ਨੂੰ ਕਿਹਾ ਵੀ ਬੀਬਾ ਤੋਂ ਤੁਹਾਡਾ ਮਤਲਬ ਜਾਂ ਤੁਹਾਡੇ ਬੰਦੇ ਗੱਡੀਆਂ ਲੈ ਕੇ ਕਿਉਂ ਫਿਰਦੇ ਰਾਤ ਨੂੰ 12 ਵਜੇ? ਇਹ ਕਹਿੰਦੇ ਜੀ ਇਹ ਤਾਂ ਜੀ ਸਾਡੇ ਜੀ ਬਾਹਰੋਂ ਝੋਨਾ ਆਉਂਦਾ ਜੀ ਆਪਣੇ ਪੰਜਾਬ ਦੇ ਵਿੱਚ, ਇੱਥੇ ਮਹਿੰਗਾ ਵਿਕਦਾ ਜੀ, ਐਂ ਕਰਕੇ ਯੂਪੀ ਚੋਂ ਝੋਨਾ ਆਉਂਦਾ ਸੀ ਤਾਂ ਉਹਨਾਂ ਨੂੰ ਕੰਟਰੋਲ ਕਰਦੇ ਆਂ। ਉੱਥੇ ਵੀਰ ਜੀ ਐਸਐਸਪੀ ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਪੁਲਿਸ ਕਾਹਦੇ ਵਾਸਤੇ ਵਰਤੀ ਹੈ, ਡੀਐਸਪੀ ਸਾਹਿਬ ਨੂੰ ਕਹੋ ਤੁਸੀਂ ਵੀ ਤੁਹਾਡੇ ਬੰਦੇ ਰਾਤ ਨੂੰ ਕਿਉਂ ਫਿਰਦੇ ਆ। ਇਹਨਾਂ ਨੂੰ ਸਮਾਂ ਦੀ ਫਿੱਟੇ ਲਾਹਨਤ ਦਿੱਤੀ ਉੱਥੇ ਵੀ ਤੁਸੀਂ ਕੋਈ ਪਰਚਾ ਨਹੀਂ ਪਾਉਣਾ, ਤੁਹਾਡੇ ਬੰਦਿਆਂ ਨੂੰ ਘਰੇ ਲੈ ਕੇ ਜਾਓ ਆਪਦੇ ਨੂੰ।
ਅੱਛਾ, ਐਮਐਲਏ ਪਰਚੇ ਪਾ ਕਿਉਂ ਰਹੇ ਆ? ਕੁਝ ਤਾਂ ਗਲਤ ਕਰ ਰਹੇ ਹੋਵੋਗੇ ਨਾ, ਜਾਂ ਉਹਨਾਂ ਨੂੰ ਲੱਗਦਾ ਜਾਂ ਕੋਈ ਅਜਿਹੀ ਚੀਜ਼ ਹੈ ਕਿ ਤੁਹਾਡੇ ਕੋਲ ਭੇਦ ਹੈਗੇ ਆ, ਉਹ ਭੇਦ ਨਾ ਖੋਲ ਦੋ, ਇਸ ਕਰਕੇ ਡਰਾਣ ਕਰਕੇ ਸਾਰੇ ਪਰਚੇ ਪਾਏ ਜਾ ਰਹੇ ਆ।
ਸਾਡੇ ਤੇ ਮੇਰੇ ਤੇ ਤਾਂ ਜੀ ਬਾਹਲਾ ਜੈਲਸੀ ਕਰਨ ਲੱਗ ਗਏ ਜੀ। ਤੁਹਾਨੂੰ ਦੱਸਿਆ ਹੀ ਇਹ ਗੱਲ ਵੀ ਮੇਰੇ ਤੇ ਉਹ ਪਹਿਲਾਂ ਹੀ ਪਰਚਾ ਪਾਤਾ ਜੀ ਇਹਨੇ, ਤੇ ਅਸੀਂ ਉਹ ਕੁਲਤਾਰ ਸੰਧਵਾਂ ਸਪੀਕਰ ਸਾਹਿਬ ਤੋਂ ਕਹਿ ਕੇ ਕੈਂਸਲ ਕਰਾਇਆ ਜੀ ਅਸੀਂ, ਤੇ ਇਹਨਾਂ ਦਾ ਕਸਰ ਨਹੀਂ ਛੱਡੀ ਸੀ ਕੋਈ ਜੀ। ਮਤਲਬ ਦੇਖੋ ਸਾਡੇ ਤੇ ਮੇਰੇ ਤਾਂ ਵੈਰ ਪੈ ਗਏ ਜੀ ਇਹ ਬਿਲਕੁਲ। ਅਸੀਂ ਸੱਚ ਨੂੰ ਲੈ ਕੇ ਪਾਰਟੀ ਰੰਗਲਾ ਪੰਜਾਬ ਬਣਾਉਣ ਲਈ ਪੰਜਾਬ ਨੂੰ ਤੁਰੇ ਸੀ ਅਸੀਂ। ਉਹ ਸਵਾਲ ਜਵਾਬ ਤਾਂ ਰੱਖਣੇ ਸੀ ਇਹਨਾਂ ਕੋਲੇ ਵੀ ਭਾਈ ਸਾਡਾ ਕੰਮ ਕਰਾਓ, ਪਬਲਿਕ ਦਾ ਅਸੀਂ ਵਾਅਦਾ ਕੀਤਾ ਹੈ। ਜਦੋਂ ਅਸੀਂ ਜ਼ੋਰ ਨਾਲ ਕਹਿ ਦਿੰਦੇ ਸੀ, ਇਹਨਾਂ ਨੇ ਸਾਡੇ ਨਾਲ ਵਾਅਦੇ ਹੀ ਇੰਨੇ ਕੀਤੇ ਸੀ ਵੀ ਡਾਕਟਰ ਸਾਹਿਬ ਜਦੋਂ ਸਰਕਾਰ ਬਣ ਗਈ ਤੁਹਾਡੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ ਜੀ, ਤੇ ਵੀ ਜੋ ਵੀ ਮਰਜ਼ੀ ਕੰਮ ਤੁਹਾਡੇ ਫੋਨ ਤੇ ਹੋਣਗੇ ਜੀ। ਸਾਨੂੰ ਵਾਅਦੇ ਇੰਨੇ ਕਰਕੇ ਆਪ ਇਹਨੇ ਐਮਐਲਏ ਬਣ ਗਈ ਜੀ। ਫਿਰ ਸਾਨੂੰ ਕਹਿਣ ਲੱਗੀ ਮੈਨੂੰ ਤਾਂ ਜੀ ਮੰਤਰੀ ਨਹੀਂ ਬਣਾਇਆ ਜੀ। ਦੇਖੋ ਅਸੀਂ ਕਹੇ ਮੰਤਰੀ ਤਾਂ ਹੁਣ ਤੁਸੀਂ ਉੱਪਰ ਕੇਜਰੀਵਾਲ ਸਾਹਿਬ ਨੂੰ ਜਾਂ ਸੀਐਮ ਸਾਹਿਬ ਨਾਲ ਵਿਚਾਰ ਕਰੋ ਜੀ ਮੀਟਿੰਗ, ਅਸੀਂ ਤਾਂ ਨਹੀਂ ਬਣਾਉਣਾ, ਅਸੀਂ ਤਾਂ ਤੁਹਾਨੂੰ ਐਮਐਲਏ ਬਣਾਤਾ ਜੀ ਕਿ ਨਹੀਂ। ਤੇ ਇਹ ਮੇਰੇ ਤੇ ਤਾਂ ਜ਼ਿਆਦਾ ਜਦੋਂ ਮੈਂ ਕੰਮ ਕਹਿਣ ਲੱਗ ਗਿਆ ਜੀ ਪਬਲਿਕ ਦੇ ਲੋਕਾਂ ਦੇ ਵੀ ਆਹ ਕੰਮ ਕਰਾਓ ਜੀ, ਆਹ ਕਰਾਓ, ਇਹਨਾਂ ਨੇ ਗਰੁੱਪ ਬਣਾ ਲਿਆ ਜੀ। ਫਿਰ ਮੈਨੂੰ ਤਾਂ ਕੋਈ ਅਹੁਦਾ ਵੀ ਨਹੀਂ ਦਿੱਤਾ ਜੀ ਇਹਨਾਂ ਨੇ। ਦੇਖੋ ਕਿਸੇ ਗੱਲ ਦਾ ਕੋਈ ਪਾਰਟੀ ਦਾ ਵੀ ਅੱਗੇ ਹੋ ਕੇ ਕੰਮ ਕਰੇ ਡਾਕਟਰ ਰਾਜਵੀਰ।
ਅੱਛਾ, ਤੁਹਾਡੀ ਨੇੜਤਾ ਵੀ ਬਲਜਿੰਦਰ ਕੌਰ ਦੇ ਨਾਲ, ਐਮਐਲਏ ਦੇ ਨਾਲ ਕਾਫੀ ਹੈ। ਕੀ ਕੀਤਾ ਤੁਸੀਂ ਪਾਰਟੀ ਵਾਸਤੇ ਜਿਹੜੀ ਇੰਨੀ ਨੇੜਤਾ ਹੋ ਗਈ?
ਅਸੀਂ ਜਦੋਂ ਤੋਂ 2015 ਤੋਂ ਬਾਈ ਜੀ ਪਾਰਟੀ ਜੁੜੇ ਆ, 16-17 ਦੇ ਵਿੱਚ ਅਸੀਂ 2 ਸਾਲ ਪੂਰੀ ਪਾਰਟੀ ਸੰਗਠਨ ਖੜਾ ਕਰਨ ਲਈ ਮਿਹਨਤ ਕੀਤੀ ਜੀ। ਦੇਖੋ 17 ਦੇ ਵਿੱਚ ਅਸੀਂ ਬੀਬਾ ਜੀ ਨੂੰ ਘਰ ਘਰ ਜਾ ਕੇ ਵੋਟਾਂ ਮੰਗੀਆਂ, ਇਹਦੇ ਨਾਲ ਜਾ ਕੇ ਬੂਥ ਅਸੀਂ ਜਾ ਕੇ ਦੋ ਦੋ ਬੂਥਾਂ ਤੇ ਬੈਠ ਕੇ ਇਹਦੀ ਮਦਦ ਕਰੀ ਜੀ। ਦੂਸਰੇ ਅਕਾਲੀ ਕਾਂਗਰਸੀਆਂ ਨਾਲ ਅਸੀਂ ਲੜਦੇ ਰਹੇ ਨਾ ਪਿੱਛੇ ਜੀ। ਦੇਖੋ ਤੇ ਇਹਨਾਂ ਨੇ ਸਾਨੂੰ ਜਦੋਂ 17 ਦੇ ਵਿੱਚ ਐਮਐਲਏ ਬਣ ਗਈ ਬਲਜਿੰਦਰ ਕੌਰ, ਸਾਨੂੰ ਕਹਿੰਦੀ 5 ਸਾਲ ਦੇ ਨੇ ਸਾਨੂੰ ਫੇਰ ਲਾਰਾ ਰੱਖਿਆ ਵੀ ਆਪਣੀ ਤਾਂ ਸਰਕਾਰ ਨਹੀਂ ਜੀ। ਅਸੀਂ ਇਹਨਾਂ ਨਾਲ ਹੀ ਧਰਨੇ ਲਾਉਂਦੇ ਰਹੇ ਜੀ, ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਨਾਲ ਖੜਦੇ ਜੀ, ਲੋਕਾਂ ਨੂੰ ਫੇਰ ਵੀ ਪਿਆਰ ਨਾਲ ਸਮਝਾਉਂਦੇ ਰਹੇ ਵੀ ਬਾਈ ਜੀ ਜਦੋਂ ਬੀਬਾ ਜੀ ਐਮਐਲਏ ਨਹੀਂ ਬਣੇ, ਐਮਐਲਏ ਦੇ ਬਣ ਕੇ ਇਹਨਾਂ ਦੀ ਪਾਵਰ ਹੀ ਨਹੀਂ ਤਾਂ ਹਾਂ ਅਸੀਂ ਇਸੀ ਭੁਲੇਖੇ 'ਚ ਰਹਿ ਗਏ ਜੀ। 22 ਦੇ ਵਿੱਚ ਜਦੋਂ ਸਰਕਾਰ ਬਣ ਗਈ ਜੀ, ਫਿਰ ਸਾਨੂੰ ਵਾਅਦੇ ਜਿਹੜੇ ਸਾਰੇ ਸੀਗੇ ਅਸੀਂ ਲੋਕਾਂ ਦੇ ਕੰਮਾਂ ਨੂੰ ਕਹਿਣੇ ਸੀਗਾ ਬੀਬਾ ਨੂੰ ਜੀ।
ਤੇ ਉਹ ਸਾਡਾ ਕੋਈ ਵੀ ਕੰਮ ਨਹੀਂ ਹੋਇਆ ਜੀ। ਫਿਰ ਲੋਕ ਸਾਨੂੰ ਕਹਿਣ ਲੱਗੇ, ਅਸੀਂ ਆਪਦੇ ਘਰੇ ਬਹਿ ਗਏ ਜੀ। ਦੇਖੋ ਕੀ ਕਰੀਏ ਫਿਰ ਅਸੀਂ।
ਅੱਛਾ, ਤੁਸੀਂ ਕਹਿ ਰਹੇ ਹੋ ਲੋਕਾਂ ਦੇ ਕੰਮ ਨਹੀਂ ਕੀਤੇ, ਲੋਕਾਂ ਦੇ ਕੰਮ ਨਹੀਂ ਹੋਏ, ਤੁਹਾਡੇ ਕੰਮ ਨਹੀਂ ਹੋ ਰਹੇ, ਫਿਰ ਕੰਮ ਹੋਏ ਕੀ ਹੈ? ਕਿਹਦੇ ਕੰਮ ਕੀਤੇ ਆ ਵਿਧਾਇਕ ਹੁੰਦੇ ਹੋਏ? ਪਹਿਲਾਂ ਤਾਂ ਸਰਕਾਰ ਹੈ ਨਹੀਂ ਸੀ, ਹੁਣ ਤਾਂ ਸਰਕਾਰ ਹੈ ਫਿਰ।
ਇਹਨਾਂ ਨੇ ਤਾਂ ਬਾਈ ਜੀ ਅਕਾਲੀ ਕਾਂਗਰਸੀ ਜਿਹੜੇ ਹੋਰ ਬੰਦੇ ਪੈਸੇ ਵਾਲੇ ਬੰਦੇ ਸੀ ਨਾ, ਉਹ ਮੂਹਰੇ ਕਰਕੇ ਲਿਆ ਕੇ ਉਹਨਾਂ ਨੂੰ ਕਿਸੇ ਨੂੰ ਟੈਂਡਰ ਦੇਤੇ ਜੀ, ਕਿਸੇ ਨੂੰ ਠੇਕੇ ਦੇਤੇ ਜੀ। ਸਾਰੇ ਬੰਦੇ ਸਾਡੇ ਸਾਰੇ ਵਰਕਰ ਪਿੱਛੇ ਕਰਤੇ। ਜਿਹੜੇ ਬੰਦੇ ਸਾਡੇ ਵਰਗੇ ਸੀਗੇ, ਜਜ਼ਬਾਤੀ ਬੰਦੇ ਸੀਗੇ, ਵੀ ਇਹ ਤਾਂ ਜੀ ਸਾਡੇ ਪਰਦੇ ਚੱਕ ਦੇਣਗੇ ਜੀ, ਐਂ ਕਰ ਦੇਣਗੇ ਜੀ, ਵੀ ਸਾਡੇ ਨਾਲ ਇਹਨਾਂ ਨਾਲ ਤਾਂ ਆਪਾਂ ਲੱਗ ਕੇ ਚੱਲਦੇ ਨਹੀਂ। ਅੰਦਰ ਖਾਤੇ ਦੂਜੇ ਬੰਦੇ ਮੂਹਰੇ ਕਰਕੇ ਜੀ। ਅੱਜ ਹੁਣ ਜਿਹੜੇ ਵਿਧਾਨ ਇਹਦੇ Talwandi Sabo ਦੇ ਰਾਮਾ ਮੰਡੀ ਦੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਲਾਏ ਆ, ਦੋਨੇ ਅਨਪੜ੍ਹ ਲੇਡੀਆਂ ਸਾਡੀਆਂ ਭੈਣਾਂ ਜੀ। ਦੇਖੋ ਗੂਠਾ ਛਾਪ ਹੈ, ਉਹਨਾਂ ਨੇ ਐ ਪੁੱਛਣਾ ਵੀ ਇੱਥੇ ਗੂਠਾ ਇੱਕ ਲਾਉਣਾ ਕਿ ਦੋ ਲਾਉਣਾ ਜੀ। ਇਹਨਾਂ ਨੇ ਤਾਂ ਉਹ ਬੰਦੇ ਨੂੰ ਮੂਹਰੇ ਕਰਤਾ ਜੀ।
ਤੁਸੀਂ ਪਰਦੇ ਦਾ ਜ਼ਿਕਰ ਕੀਤਾ, ਕਿਹੜੇ ਪਰਦੇ ਚੁੱਕਣ ਦੀ ਗੱਲ ਕਰ ਰਹੇ ਹੋ? ਕਿਹੜੇ ਪਰਦੇ ਦਾ ਡਰ ਹੈ ਇਹਨਾਂ ਨੂੰ?
ਪਰਦੇ ਸਾਰੇ ਹੀ ਆ ਵੀਰ ਜੀ। ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ, ਇੰਟਰਵਿਊ ਦੇ ਵਿੱਚ। ਦੇਖੋ ਰਿਫਾਈਨਰੀ ਦੇ ਵਿੱਚੋਂ ਗੁੰਡਾ ਟੈਕਸ ਵਸੂਲੀ ਜਾਂਦੇ, ਅਸੀਂ ਫੜੇ ਬੰਦੇ, ਤੇ ਕਚਹਿਰੀ ਦੇ ਵਿੱਚ ਸਾਰਾ ਕੁਝ ਚੱਲੀ ਜਾਂਦਾ, ਉੱਥੇ ਰਿਸ਼ਵਤ ਚੱਲੀ ਜਾਂਦੀ ਹੈ ਜੀ। ਅਸੀਂ ਕੀ ਕਰੀਏ ਹੁਣ ਉੱਥੇ? ਬਾਰ-ਬਾਰ ਅਸੀਂ ਤਾਂ ਕਹਿ ਕਹਿ ਕੇ ਥੱਕ ਗਏ ਜੀ। ਉੱਥੇ ਹੁਣ ਤੂੰ ਕਚਹਿਰੀ ਦੀ ਤੁਹਾਨੂੰ ਮੈਂ ਦੱਸ ਦਿੰਦਾ ਦੁਬਾਰਾ, ਫਿਰ ਤੁਸੀਂ ਆਖੋਗੇ ਰਿਪੀਟ ਹੈ। ਹੁਣ ਉੱਥੇ ਜਿਹੜਾ ਪਾਰਕਿੰਗ ਦਾ ਕਚਹਿਰੀ ਦੇ ਵਿੱਚ Talwandi Sabo ਜੀ ਠੇਕਾ ਹੁੰਦਾ ਜੀ, ਦੇਖੋ ਉਹ 31 ਮਾਰਚ ਤੱਕ ਠੇਕਾ ਸੀਗਾ ਜੀ। ਮੈਨੂੰ ਅੱਜ ਹੀ ਰਿਪੋਰਟ ਆਈ ਹੈ ਲੇਟੈਸਟ, ਕਹਿੰਦੇ ਜੀ 31 ਮਾਰਚ ਤੋਂ ਬਾਅਦ ਇਹ ਧੱਕੇ ਨਹੀਂ ਉੱਥੇ ਪਰਚੀਆਂ ਕੱਟੀ ਜਾਂਦੇ ਜੀ ਬੰਦਿਆਂ ਨਾਲ ਕੰਟੀਨ ਦੀਆਂ, ਤੇ ਜੋ ਮਤਲਬ ਪਾਰਕ ਦੇ ਵਿੱਚ ਉੱਥੇ ਚੱਲਦਾ ਜੀ। ਉੱਥੇ 10 ਮੁੰਡੇ ਬੈਠੇ ਜੀ, ਇਹਨਾਂ ਦੇ 20-20 ਰੁਪਏ 50-50 ਰੁਪਏ ਲਈ ਜਾਂਦੇ ਜੀ। ਮੂਹਰੇ ਪਾਰਕ ਨਹੀਂ, ਕੋਈ ਹੋਰ ਨਹੀਂ, ਜਗ੍ਹਾ ਨਹੀਂ, ਉੱਥੇ ਲੋਕਾਂ ਨਾਲ ਲੜੀ ਜਾਂਦੇ ਆ ਜੀ। ਆਹ ਹੁਣ 10 11 ਅਗਸਤ ਨੂੰ ਆਪਣਾ ਸੌਰੀ ਸਤੰਬਰ ਨੂੰ ਹੋਇਆ ਜੀ ਠੇਕਾ। ਉਹ 6 ਮਹੀਨੇ ਉਹੀ ਲੋਕਾਂ ਦੀਆਂ ਪਰਚੀਆਂ ਕੱਟੀ ਗਏ ਜੀ, ਜਾਲੀ ਪਰਚੀਆਂ, 5-5 ਹਜ਼ਾਰ ਰੁਪਏ ਰੋਜ਼ ਕਮਾ ਕੇ ਇਹਨਾਂ ਦੇ ਘਰੇ ਜਾਂਦਾ ਸੀਗਾ ਜੀ। ਉੱਥੇ ਸਾਰਾ ਕੁਝ ਇੱਥੇ ਜਾਂਦਾ ਸੀ। ਜਿੱਥੇ ਵੀ ਜਿਹੜੇ ਬੰਦੇ ਉਹਨਾਂ ਦੀ ਪੜਤਾਲ ਕਰਨੀ ਚਾਹੀਦੀ ਜੀ, ਵੀ ਜਿਹਦੇ ਕੋਲ ਜਾਂਦੇ ਪੈਸੇ।
ਅੱਛਾ, ਜੇਕਰ ਵਿਧਾਇਕ ਹੀ ਸੁਣਵਾਈ ਨਹੀਂ ਕਰੂਗਾ ਤਾਂ ਫਿਰ ਕਰੂ ਕੌਣ?
ਬਿਲਕੁਲ ਜੀ, ਅਸੀਂ ਇਹਨਾਂ ਕੋਲ ਹੀ ਬੇਨਤੀ ਕਰਨੀ ਹੈ ਜੀ। ਅਸੀਂ ਜਿਹੜੇ ਵਰਕਰ ਆ ਦੇਖੋ ਜੀ, ਉਹਨਾਂ ਨੇ ਵਿਧਾਇਕਾਂ ਕੋਲ ਹੀ ਬੇਨਤੀ ਕਰਨੀ ਹੈ ਬਾਈ ਜੀ ਆਹ ਕੰਮ ਕਰਾਓ। ਤੇ ਜਦੋਂ ਵਰਕਰਾਂ ਦੀ ਕੋਈ ਕਦਰ ਨਾ ਪਊ, ਸੁਣੂ ਨਾ, ਫਿਰ ਅਸੀਂ ਵੱਡੇ ਲੀਡਰਾਂ ਕੋਲ ਆਪਦਾ ਪੱਖ ਰੱਖਣਾ ਜੀ। ਅਸੀਂ ਤਾਂ ਪੱਖ ਰੱਖਣ ਗਏ ਸੀ ਵੀਰ ਜੀ, ਇਹਨਾਂ ਨੇ ਪੱਖ ਸਾਡਾ ਸੁਣਿਆ ਨਹੀਂ, ਇਹ ਹੋਰ ਪਾਸੇ ਨੂੰ ਲੈ ਕੇ ਗੱਲਾਂ ਬਾਤਾਂ ਵੀ ਦਿੱਲੀ ਆ ਵਿਰੋਧ ਹੈ ਜੀ ਇਹਨਾਂ ਦਾ ਜੀ। ਤਾਂ ਜਦੋਂ ਕੋਈ ਮਸਲਾ ਹੀ ਨਹੀਂ ਹੱਲ ਹੁੰਦਾ, ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ 3.5 ਸਾਲ ਬੀਬਾ ਜੀ ਤੋਂ ਕੋਈ ਕੰਮ ਨਹੀਂ ਹੋਇਆ, ਦੇਖੋ 1.5 ਸਾਲ ਰਹਿ ਗਿਆ। ਜਿਵੇਂ ਸਾਡੇ ਬਠਿੰਡਾ ਦਿਹਾਤੀ ਤੇ ਜੀ ਇਹਨਾਂ ਨੇ ਉੱਥੇ ਹਲਕਾ ਇੰਚਾਰਜ ਲਾਤਾ ਜੀ ਬਦਲ ਕੇ। ਅਸੀਂ ਤਾਂ ਬੇਨਤੀ ਕਰਦੇ ਹਾਂ ਪਾਰਟੀ ਨੂੰ ਵੀ ਸਾਨੂੰ 1.5 ਸਾਲ ਲਈ ਕੋਈ ਬੰਦਾ ਇੱਥੇ ਹਲਕਾ ਇੰਚਾਰਜ ਲਾਇਆ ਜਾਵੇ ਜੀ, ਪੜ੍ਹਿਆ ਲਿਖਿਆ ਹਲਕੇ ਦਾ ਬੰਦਾ ਹੋਵੇ ਜੀ, ਵਧੀਆ ਬੰਦਾ ਹੋਵੇ, ਇਮਾਨਦਾਰ।
ਅੱਛਾ, ਆਮ ਲੋਕਾਂ ਦੇ ਕੰਮ ਹੋ ਰਹੇ ਆ ਮਾੜੇ ਮੋਟੇ ਕਿ ਆਮ ਲੋਕਾਂ ਦੇ ਵੀ ਜਮਾ ਨਹੀਂ ਹੋ ਰਹੇ? ਵਰਕਰਾਂ ਦੇ ਨਹੀਂ ਹੋ ਰਹੇ, ਤੁਹਾਡੇ ਨਹੀਂ ਹੋ ਰਹੇ, ਆਮ ਲੋਕਾਂ ਦੀ ਤਾਂ ਸੁਣ ਰਹੇ ਹੋਣਗੇ ਮਾੜੀ ਮੋਟੀ।
ਆ ਕੇ ਆਸ਼ੂ ਜੀ ਕਿਤੇ ਟਾਈਮ ਕੱਢ ਕੇ ਆਓ, ਮੌਕਾ ਦੇਖੋ ਵੀਰ ਜੀ, Talwandi Sabo ਦੀ ਕੋਈ ਗਲੀ ਨਹੀਂ ਬਣੀ, ਕੋਈ ਸੀਵਰੇਜ ਦਾ ਸਿਸਟਮ, ਉਹ ਪਾਈਪਾਂ ਅੱਗੇ ਪਾਤੀਆਂ ਤੇ ਕੋਈ ਗਲੀ ਨਹੀਂ ਬਣੀ। ਜਿੱਥੇ ਜਿਹੜੀਆਂ ਸੜਕਾਂ ਬਣੀਆਂ ਜੀ, ਸੜਕਾਂ ਦੇ ਇਹਨਾਂ ਨੂੰ ਪਤਾ ਨਹੀਂ ਇੱਕ ਹੋਰ ਕੀ ਇਹ ਚੱਕਰ ਹੈ ਵੀ ਇਹਨਾਂ ਦੀਆਂ ਆਪਦੀਆਂ ਫੈਕਟਰੀਆਂ ਇੰਟਰਲੋਕ ਟਾਈਲਾਂ ਵਾਲੀਆਂ, ਜਿੱਥੇ ਵੀ ਕੋਈ ਬਣੀਆਂ ਇੱਕ ਦੋ, ਉਹ ਇੰਟਰਲੋਕ ਟਾਈਲਾਂ ਲਵਾਉਂਦੇ ਸੀ। ਆਖਿਆ ਵੀ ਤੁਸੀਂ ਜਦੋਂ ਪ੍ਰੀਮਿਕਸ ਪਾਓ, ਤੁਸੀਂ ਇਹਨੂੰ ਉੱਚੀ ਕਰਕੇ ਸੜਕ ਬਣਾਓ ਜੀ ਨਵੀਂ, ਉੱਥੇ ਤੁਸੀਂ ਇੰਟਰਲੋਕ ਟਾਈਲ ਕਿਉਂ ਲਾਉਣੀ ਹੈ? ਇੰਟਰਲੋਕ ਟਾਈਲ ਤੇ ਕਿੰਨੀ ਡਿਸਟਰਬੈਂਸ ਆਉਂਦੀ ਹੈ ਜਦੋਂ ਆਪਾਂ ਮੋਟਰਸਾਈਕਲ ਜਾਂ ਗੱਡੀ ਚਲਾਉਂਦੇ ਹਾਂ, ਕਿੰਨਾ ਆਵਾਜ਼ ਆਉਂਦੀ ਹੈ, ਕਿੱਥੇ ਸੜਕ ਬਣੀ ਹੋਵੇ ਜੀ। ਵੀ ਇਹ ਸੜਕਾਂ ਪੱਟ ਪੱਟ ਕੇ ਉੱਥੇ ਇੰਟਰਲੋਕ ਟਾਈਲਾਂ ਲਾਈ ਜਾਂਦੇ ਆ ਜੀ ਦੇਖੋ।
ਅੱਛਾ, ਫਿਰ ਇਸ ਹਿਸਾਬ ਨਾਲ ਤਾਂ ਤੁਹਾਨੂੰ ਕਾਂਗਰਸੀ ਅਕਾਲੀ ਝੇਡਾ ਕਰਦੇ ਹੋਣਗੇ ਕਿ ਹੋਰ ਚੱਕ ਲੈ ਝਾੜੂ ਤੇ ਕਰ ਲੈ ਸਫਾਈ ਝਾੜੂ ਨਾਲ।
ਬਹੁਤ ਕਰਦੇ ਆ ਵੀਰ ਜੀ ਮਜ਼ਾਕ, ਅਸੀਂ ਨੇ ਕਚਹਿਰੀ ਜਾਂਦੇ ਉੱਥੇ ਵੀ ਝੇਡਾਂ ਕਰਦੇ ਆ। ਅਸੀਂ ਤਾਂ ਹਾਰ ਕੇ ਪੱਗ ਦਾ ਰੰਗ ਬਦਲ ਲਿਆ ਜੀ, ਪੱਗ ਦਾ ਰੰਗ ਬਦਲ ਲਿਆ, ਸ਼ਰਮ ਆਉਂਦੀ ਸਾਨੂੰ ਤਾਂ ਬਾਹਰ ਨਿਕਲਦਿਆਂ ਨੂੰ, ਤੁਹਾਨੂੰ ਸਹੀ ਦੱਸੀਏ। ਝੇਡਾਂ ਕਰਦੇ ਆ, ਕਹਿੰਦੇ ਕੋਈ ਕਹਿੰਦਾ ਪਵਾ ਲਿਆ ਬਲਜਿੰਦਰ ਕੌਰ ਤੋਂ ਹਾਰ। ਕੱਲ੍ਹ ਦੀ ਮੈਨੂੰ ਤਾਂ ਬੜੇ ਫੋਨ ਤੇ ਰਿਸ਼ਤੇਦਾਰ ਵੀ ਝੇਡਾਂ ਕਰੀ ਜਾਂਦੇ ਆ, ਕਹਿੰਦੇ ਤੂੰ ਬਾਹਲਾ ਮੂਹਰੇ ਬਣਦਾ ਸੀ ਉਦੋਂ, ਬਾਹਲਾ ਇਨਕਲਾਬੀ ਬਣਦਾ ਸੀਗਾ। ਦੱਸੋ ਹੁਣ ਕੀ ਕਹੀਏ ਜੀ। ਮੈਂ ਇਨਕਲਾਬੀ ਕੀ, ਅਸੀਂ ਤਾਂ ਭਾਈ ਸੋਚ ਕੇ ਪੜ੍ਹੀ ਲਿਖੀ ਕੁੜੀ ਸੀਗੀ। ਉਹ ਜਿਵੇਂ ਪੰਜਾਬੀ 'ਚ ਕਹਿੰਦੇ ਆ ਵੀ ਅਸੀਂ ਤਾਂ ਪੰਜਾਬੀ ਨਹੀਂ ਕਹਿੰਦੇ ਵੀ ਪੜ੍ਹੇ ਲਿਖੇ ਬੰਦੇ ਵੀ ਅਸੀਂ ਕੁੱਤਾ ਦੇਖ ਕੇ ਪਟਾ ਪਾਉਣਾ, ਵੀ ਅਸੀਂ ਤਾਂ ਜਿਵੇਂ ਕਹਿੰਦੇ ਨਾ ਕੁੱਤਾ ਦੇਖ ਕੇ ਪਟਾ ਪਾਇਆ ਸੀਗਾ ਜੀ, ਪਰ ਜੇ ਕੁੱਤਾ ਹੀ ਲੰਡਰ ਨਿਕਲ ਜੇ ਜੀ ਫਿਰ ਕੀ ਕਰੀਏ।
ਅੱਛਾ ਠੀਕ ਹੈ, ਹੁਣ ਇਹ ਵੀ ਦੱਸ ਦਿਓ ਅੱਗੇ ਕਿੱਥੇ ਜਾ ਰਹੇ ਹੋ, ਡਾਕਟਰੀ ਕਰੋਗੇ ਜਾਂ ਪਾਰਟੀ 'ਚ ਬਣੇ ਰਹੋਗੇ?
ਦੇਖੋ ਬੈਠੇ ਪਛਤਾਈ ਜਾਂਦੇ ਆ ਜੀ ਹੁਣ ਜਿਹੜਾ ਪਿਛਲਾ ਚਲੋ ਜਿਹੜਾ ਹੋ ਗਿਆ, ਅਸੀਂ ਤਾਂ ਹੁਣ ਇਹੀ ਆਸ ਨਹੀਂ। ਪਾਰਟੀ ਤਾਂ ਦੇਖੋ ਜੀ ਅਸੀਂ ਆਇਆ ਵਾਰ-ਵਾਰ ਰੋਜ਼-ਰੋਜ਼ ਪਾਰਟੀਆਂ ਨਹੀਂ ਬਦਲਦੇ, ਨਾ ਆਪਾਂ ਨੂੰ ਕੋਈ ਲਾਲਚ ਲੋਹ ਹੈ ਜੀ। ਜੇ ਆਪਾਂ ਨੂੰ ਸਾਡੇ ਮਨ 'ਚ ਇਹ ਹੋਵੇ ਵੀ ਉੱਧਰੋਂ 2 ਰੁਪਈਏ ਬਣਾਉਣੇ ਆ ਜਾਂ ਆਪਾਂ ਕੋਈ ਥਾਣੇ ਤਹਿਸੀਲ 'ਚ ਜਾ ਕੇ, ਉਹ ਤਾਂ ਸਾਡੇ ਮਨ 'ਚ ਹੀ ਨਹੀਂ। ਅਸੀਂ ਤਾਂ ਫਿਰ ਤਾਂ ਇਹਨਾਂ ਦੇ ਜਾ ਕੇ ਪੈਰੀਂ ਹੱਥ ਲਾ ਕੇ ਉੱਥੇ ਰੋਜ਼ ਗੋਡੀ ਹੱਥ ਲਾ ਕੇ ਅਸੀਂ ਜਿੰਨੇ ਮਰਜ਼ੀ ਰੁਪਈਏ ਇਕੱਠੇ ਕਰ ਸਕਦੇ ਸੀਗੇ। ਤੇ ਇਹਨਾਂ ਦੇ ਹਸਬੈਂਡ ਨਾਲ ਮੇਰੀ ਸੁਖਰਾਜ ਬੱਲ ਨਾਲ ਭਰਾਵਾਂ ਵਾਲੀ ਗੱਲ ਹੈ ਜੀ, ਮੇਰੀ ਬਹੁਤ ਇੱਜ਼ਤ ਕਰਦਾ, ਅੱਜ ਵੀ ਰਿਸਪੈਕਟ ਕਰਦਾ ਆਪਣੀ ਉਹ। ਤੇ ਪਰ ਅਸੀਂ ਉਹ ਕੰਮ ਨਹੀਂ ਕਰਨਾ। ਅਸੀਂ ਤਾਂ ਲੋਕਾਂ ਨੂੰ ਸਾਥੋਂ ਜਦੋਂ ਉੱਥੇ ਕਚਹਿਰੀਆਂ ਦੇ ਵਿੱਚ ਜਾ ਕੇ ਉੱਥੇ ਰੋਂਦੇ ਲੋਕ ਨਾ ਝੱਲੇ ਨਹੀਂ ਜਾਂਦੇ, ਸਾਡਾ ਮਨ ਪਿਘਲ ਜਾਂਦਾ ਜੀ। ਅਸੀਂ ਤਾਂ ਹੀ ਆਵਾਜ਼ ਉਠਾਈ ਆ ਵੀ ਅਸੀਂ ਇਸ ਕੰਮ ਨੂੰ ਤਾਂ ਨਹੀਂ ਸਰਕਾਰ ਬਣਾਈ ਸੀ ਯਾਰ, ਵੀ ਅਸੀਂ ਲੋਕਾਂ ਦੇ ਸਾਨੂੰ ਦਸੀਸਾਂ ਦੇਣ ਵੀ ਤੁਸੀਂ ਹੱਥ ਕਰਦੇ ਮੂਹਰੇ ਹੋ ਕੇ ਵੀ ਆਹ ਬੰਦੇ ਭੱਜੇ ਫਿਰਦੇ ਸੀ ਭਾਈ ਦੱਸੋ ਹੁਣ ਸਾਡੇ ਕੰਮ ਕਰਾਓ। ਤੇ ਪਾਰਟੀ ਬਦਲਣ ਵਾਲੀ ਗੱਲ ਤਾਂ ਅਸੀਂ ਇੱਕ ਵਾਰੀ ਸਟੈਂਡ ਤੇ ਖੜ੍ਹੇ ਹਾਂ ਜੀ, ਪਾਰਟੀ ਦੇਖਦੇ ਹਾਂ ਜੇ ਸਾਡੀ ਕੋਈ ਬਾਂਹ ਫੜੂਗਾ ਜੀ ਪਾਰਟੀ ਵਿੱਚ, ਸਾਡਾ ਮਾਣ ਸਨਮਾਨ ਕਰੂਗਾ ਠੀਕ ਹੈ, ਨਹੀਂ ਆਪਦੇ ਘਰੇ ਬੈਠੇ ਜੀ ਡਾਕਟਰੀ ਦਾ ਕੰਮ ਚੱਲੀ ਜਾਂਦਾ ਜੀ, ਆਪਣਾ ਟਾਈਮ ਪਾਸ ਕਰੀ ਜਾਂਦੇ ਆਪਾਂ।
ਅੱਛਾ, ਫੋਨ ਨਹੀਂ ਆਇਆ, ਫੋਨ ਨਹੀਂ ਆਇਆ ਤੁਹਾਨੂੰ ਮੀਟਿੰਗ 'ਚ ਜਾਣ ਵਾਸਤੇ ਜਾਂ ਬੁਲਾਇਆ ਗਿਆ ਹੋਵੇ, ਜਿਹੜੀ ਕੋਠੀ ਦਾ ਜ਼ਿਕਰ ਕਰ ਰਹੇ ਸੀਗੇ ਕਿ ਚੰਡੀਗੜ੍ਹ ਬੁਲਾਵਾਂਗੇ, ਫੋਨ ਫਾਨ ਤਾਂ ਨਹੀਂ ਆਇਆ ਕਿ ਆਜੋ ਮੀਟਿੰਗ ਕਰ ਲਓ?
ਨਹੀਂ ਆਏ ਸੀ ਫੋਨ ਤਾਂ ਜੀ ਮੈਨੂੰ ਆਏ ਆ, ਚੰਡੀਗੜ੍ਹੋਂ ਆਏ ਆ, ਕਹਿੰਦੇ ਤੈਨੂੰ ਮਿਲਾ ਦਿੰਦੇ ਆ ਡਾਕਟਰ ਸਾਹਿਬ। ਇਹ ਇੱਥੋਂ ਬੀਬਾ ਦਾ ਵੀ ਆਇਆ ਸੀ ਫੋਨ ਤਾਂ ਕਿਸੇ ਬੰਦੇ ਦਾ, ਇਹਦੇ ਨੇੜੇ ਵਾਲੇ ਦਾ, ਕਹਿੰਦੀ ਡਾਕਟਰ ਸਾਹਿਬ ਵੀ ਤੁਸੀਂ ਨਾਲੇ ਤਾਂ ਮੇਰੀ ਬਦਨਾਮੀ ਕਰਦੇ ਹੋ, ਨਾਲੇ ਤੁਸੀਂ ਆਪਦੀ, ਤੁਸੀਂ ਆ ਕੇ ਆਪਾਂ ਬਹਿ ਕੇ ਜੇ ਤੁਸੀਂ ਕੰਮ ਕਰਨਾ ਤੁਹਾਨੂੰ ਅਹੁਦਾ ਦੇ ਦਿੰਦੇ ਹਾਂ। ਮੈਂ ਕਿਹਾ ਜੀ ਨਾ, ਅਹੁਦਾ ਤੁਸੀਂ 3.5 ਸਾਲਾਂ ਦੇ ਵਿੱਚ ਸਾਨੂੰ ਕੋਈ ਮਾਣ ਨਹੀਂ ਬਖਸ਼ਿਆ, ਅਸੀਂ ਅਹੁਦਿਆਂ ਦੇ ਭੁੱਖੇ ਨਹੀਂ, ਅਸੀਂ ਤਾਂ ਲੋਕਾਂ ਦੇ ਨਾਲ ਖੜ੍ਹਨ ਵਾਲੇ ਬੰਦੇ ਆ ਵੀ ਲੋਕਾਂ ਦਾ ਕੰਮ ਹੋਵੇ ਪਹਿਲ ਦੇ ਆਧਾਰ 'ਤੇ।
ਤੇ ਬਾਕੀ ਹੁਣ ਆਪਾਂ ਇੱਥੇ ਤਾਂ ਜਾਣਾ ਹੀ ਕੀ ਹੈ ਜੀ, ਤੁਹਾਨੂੰ ਪਤਾ ਜਦੋਂ ਇੱਕ ਵਾਰੀ ਕੇਰਾਂ ਫਰਕ ਪੈ ਜੇ ਤੇ ਅਸੀਂ ਉਹ ਕੰਮ ਨਹੀਂ ਵਾਰ-ਵਾਰ ਆਪਾਂ ਕਿੰਨੇ ਕਹੀ ਜਾਣ, ਆਪਾਂ ਨੂੰ ਕੋਈ ਲਾਲਚ ਨਹੀਂ ਜੀ। ਆਪਾਂ ਤਾਂ ਆਪਦੀ ਸੱਚੇ ਮਨ ਨਾਲ ਕਿਰਤ ਕਰਨੀ ਹੈ ਜੀ, ਆਪਦੀ ਕਮਾਈ ਕਰਦੇ ਹਾਂ, ਸੱਚੇ ਮਨ ਨਾਲ ਇਹਨਾਂ ਨਾਲ ਜੁੜੇ ਸੀਗੇ ਜੀ। ਇਹਨਾਂ ਦੇ ਮਨ 'ਚ ਪਰ ਹੋਰ ਭਾਵਨਾ ਬਾਗੀਆਂ, ਚਲੋ ਜਿਵੇਂ ਇਹਨਾਂ ਨੂੰ ਵਾਹਿਗੁਰੂ ਭਲਾ ਕਰੇ ਜੀ।
ਬਾਈ ਠੀਕ ਹੈ, ਸਾਰੀ ਗੱਲਾਂ ਠੀਕ ਹੈ, ਦੁੱਖ ਕਿਹੜੀ ਗੱਲ ਦਾ ਮਨਾ ਰਹੇ ਹੋ? ਕਿਹੜੀ ਗੱਲ ਦਾ ਦੁੱਖ ਹੈ ਕਿ ਇਹ ਨਹੀਂ ਹੋਣਾ ਚਾਹੀਦਾ ਸੀ?
ਸਭ ਤੋਂ ਵੱਧ ਦੁੱਖ ਵੀਰ ਜੀ ਇਸ ਗੱਲ ਦਾ ਹੈ ਵੀ ਦੇਖੋ ਪੈਸਾ ਵੀ ਬਣ ਜਾਂਦਾ ਬੰਦਾ ਕੋਈ ਕੰਮ ਕਰਕੇ, ਅਸੀਂ ਨਹੀਂ ਕਹਿੰਦੇ ਜੋ ਅਸੀਂ ਪੈਸਾ ਖਰਾਬ ਕਰਤਾ ਪਾਰਟੀ ਪਿੱਛੇ ਉਹ ਅਸੀਂ ਝੱਲ ਲਾਂਗੇ, ਕੋਈ ਗੱਲ ਨਹੀਂ। ਸਭ ਤੋਂ ਵੱਧ ਦੁੱਖ ਸਾਨੂੰ ਇਹ ਹੈ ਜੀ, ਕਦੇ ਕਦੇ ਅਸੀਂ ਪੁਰਾਣੀ ਜਦੋਂ ਫੋਟੋ ਦੇਖਦੇ ਨਾ ਸਾਡੀ 10 ਸਾਲ ਪੁਰਾਣੀ, ਮੈਂ ਚੋਣਾਂ ਵੀ ਲੜੀਆਂ, ਐਮਸੀ ਦੀ ਚੋਣ ਵੀ ਲੜੀ, ਮੈਂ ਤੁਹਾਨੂੰ ਜੋ ਫੋਟੋ ਦਿਖਾ ਦੇਣਾ, ਮੈਨੂੰ ਇਹ ਆਉਂਦਾ ਯਾਰ ਮੈਨੂੰ ਸ਼ੀਸ਼ੇ ਦੇਖ ਕੇ ਵੀ ਯਾਰ 10 ਸਾਲ ਜ਼ਿੰਦਗੀ ਦਾ ਸਮਾਂ ਬਹੁਤ ਵੱਡਾ ਹੁੰਦਾ ਵੀ ਅਸੀਂ ਯਾਰ 10 ਸਾਲ ਇਹਨਾਂ ਪਿੱਛੇ ਬਲਜਿੰਦਰ ਕੌਰ ਪਿੱਛੇ ਖਰਾਬ ਕਰ ਲਏ, ਉਹ ਸਮਾਂ ਨਹੀਂ ਸਾਨੂੰ ਮੁੜ ਕੇ ਮਿਲਣਾ, ਇਹ ਦੁੱਖ ਆਉਂਦਾ ਕਦੇ ਕਦੇ। ਤੇ ਇੱਕ ਦੂਸਰੀ ਗੱਲ ਮੇਰੀ ਬੇਨਤੀ ਇਹ ਹੈ ਵੀਰ ਜੀ, ਦੇਖੋ ਮੈਂ ਸੱਚ ਬੋਲ ਰਿਹਾ ਬਿਲਕੁਲ, ਕੱਲ੍ਹ ਵਾਲੀ ਇੰਟਰਵਿਊ 'ਚ ਵੀ ਬਿਲਕੁਲ ਜਿੰਨੀ ਨਰੋਲ ਸੱਚ ਕਹੀ ਹੈ। ਹੁਣ ਮੈਨੂੰ ਇੱਕ ਇਸ ਗੱਲ ਦਾ ਦੁੱਖ ਹੈ, ਮੈਨੂੰ ਹੋਰ ਕੋਈ ਡਰ ਨਹੀਂ, ਮੈਂ ਕੋਈ ਡਰਦਾ ਨਹੀਂ, ਵਾਹਿਗੁਰੂ ਦੀ ਮਿਹਰ ਨਾਲ ਆਪਾਂ ਨੂੰ ਕੋਈ ਡਰ ਤਾਂ ਕਿਸੇ ਦਾ ਹੀ ਨਹੀਂ, ਵਾਹਿਗੁਰੂ ਦਾ ਇਕੱਲਾ ਡਰ ਹੈ। ਮੈਨੂੰ ਹੁਣ ਇਹ ਡਰ ਹੈ ਜੀ ਨਾਲ ਇਹਨਾਂ ਦਾ, ਇਹਨਾਂ ਤੋਂ ਮੈਨੂੰ ਇਹ ਡਰ ਹੈ, ਇਹ ਬੰਦੇ ਅੱਤਵਾਦੀ ਰਹੇ ਹੈ ਜੀ ਪਹਿਲਾਂ, ਇਹਨਾਂ ਦਾ ਚਾਚਾ ਬਲਜਿੰਦਰ ਕੌਰ ਦਾ, ਇਹਦਾ ਪਿਓ ਵੀ ਅੱਤਵਾਦੀ ਹੈ ਜੀ। ਹਲਕੇ ਦੇ ਬੰਦੇ ਸਾਰੇ ਇਹਨਾਂ ਤੋਂ ਵਿਚਾਰੇ ਡਰਦੇ ਆ ਜਿਹੜੇ ਆਮ ਬੰਦੇ ਜੀ ਵਰਕਰ ਹੈ। ਤੇ ਇਹਨਾਂ ਨੇ ਬਾਈ ਜੀ ਮਹੀਨਾ ਪਹਿਲਾਂ ਵੀ ਸਾਡਾ ਇੱਕ ਵਰਕਰ ਦਲਵਾਰ ਸਿੰਘ ਰਾਮੇ ਮੰਡੀ ਤੋਂ, ਉਹਨੇ ਆਵਾਜ਼ ਉਠਾਈ ਸੀ ਟਰੱਕ ਯੂਨੀਅਨ ਦੀ ਜੀ, ਉਹਦੀਆਂ ਬਾਈ ਜੀ ਇਹਨਾਂ ਨੇ ਲੱਤਾਂ ਤੁੜਾ ਦਿੱਤੀਆਂ। ਉਹ ਬੰਦੇ ਦੀ ਤੁਸੀਂ ਵੀਡੀਓ ਵੀ ਦੇਖ ਲਓ ਔਨ ਰਿਕਾਰਡ, ਹਸਪਤਾਲ ਦੇ ਵਿੱਚ ਪਟਿਆਲੇ ਅੱਜ ਵੀ ਪਿਆ ਉਹ, ਉਹਦੀਆਂ ਵਿਚਾਰੀਆਂ ਲੱਤਾਂ ਤੁੜਾ ਦਿੱਤੀਆਂ। ਉਹ ਬੰਦਾ ਉਹਦੇ ਔਨ ਰਿਕਾਰਡ ਦੇ ਵਿੱਚ ਉਹ ਬੋਲੀ ਜਾਂਦਾ ਵੀ ਮੇਰੇ ਜੀ ਇਹਨਾਂ ਨੇ ਲੱਤਾਂ ਤੁੜਾਈਆਂ, ਮੇਰੀ ਇਹਨਾਂ ਨਾਲ ਦੁਸ਼ਮਣੀ ਆ, ਹੋਰ ਮੇਰੀ ਕਿਸੇ ਨਾਲ ਹੈ ਨਹੀਂ ਸੀ, ਵੀ ਇਹਨਾਂ ਤੇ ਪਰਚਾ ਕਰੋ ਜੀ। ਅਣਪਛਾਤੇ ਬੰਦੇ ਤੇ ਕਾਰਵਾਈ ਕਰਾ ਕੇ ਕਰਾਤੀ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਵੀ ਦੇਖੋ ਜੇ ਕਿਸੇ ਬੰਦੇ ਨਾਲ, ਮੈਂ ਤੁਹਾਨੂੰ ਫੋਟੋ ਵੀ ਦਿਖਾ ਦਿੰਦਾ ਉਹ ਬੰਦੇ ਦੀ ਜੀ, ਆਹ ਫੋਟੋ ਦੇਖੋ ਬਾਈ ਜੀ, ਆਹ ਬੰਦਾ ਮੈਂ ਅੱਜ ਉਹਦਾ ਪਤਾ ਲੈ ਕੇ ਆਇਆ ਪਟਿਆਲੇ ਜਾ ਕੇ, ਆਹ ਖੜਾ ਜੀ ਬੰਦਾ ਵਿਚਾਰਾ, ਆਹ ਲੱਤਾਂ ਟੁੱਟੀਆਂ ਬੰਦਾ,
ਕੋਈ ਨਹੀਂ, ਤੁਸੀਂ ਮੈਨੂੰ ਭੇਜ ਵੀ ਦਿਓ।
ਮੈਂ ਤੁਹਾਨੂੰ ਭੇਜ ਦੂੰ, ਹਸਪਤਾਲ ਦੇ ਵਿੱਚ ਪਿਆ ਜੀ ਬੰਦਾ ਇਹ। ਦੂਸਰੀ ਗੱਲ ਬਾਈ ਜੀ, ਇੱਕ ਰਾਮੇ ਮੰਡੀ ਤੋਂ ਗੋਰਾ ਸਿੰਘ ਆ ਸਾਡੇ, ਸਾਲ ਪਹਿਲਾਂ ਉਹਨੇ ਆਵਾਜ਼ ਉਠਾਈ, ਉਹਦੀ ਆਵਾਜ਼ ਨੂੰ ਦਬਾਇਆ ਗਿਆ, ਕਹਿੰਦੇ ਤੇਰੇ ਤੇ ਪਰਚਾ ਕਰ ਦਿਆਂਗੇ ਜੀ, ਤੂੰ ਅਸਲਾ ਤਾਂ ਦੇਖੋ ਬੰਦੇ ਰੱਖਣੀ ਹੈ ਸੇਫਟੀ ਵਾਸਤੇ ਆ। ਉਹਨੂੰ SHO ਤੋਂ ਫੋਨ ਕਰਾਇਆ, ਕਹਿੰਦੇ ਅਸਲਾ ਚੱਕੀ ਫਿਰਦੇ ਤੇ ਕਾਰਵਾਈ ਕਰ। ਉਹ ਤੋਂ ਵਿਚਾਰੇ ਤੋਂ ਵੀਡੀਓ ਦੁਬਾਰੇ ਪਾਤੀ, ਕਹਿੰਦਾ ਭਾਈ ਮੈਂ ਤਾਂ ਵੀ ਅਸਲਾ ਨਹੀਂ ਚੱਕਦਾ, ਮੇਰਾ ਤੁਹਾਡੇ ਨਾਲ ਕੋਈ ਵੈਰ ਨਹੀਂ। ਤੇ ਸਾਡੇ ਜਗਾਰਾਮ ਤੀਰਥ ਬੰਦ ਪਿੰਡ ਤੋਂ ਜੀ ਸਾਡਾ ਪੁਰਾਣਾ ਹੀ ਵਲੰਟੀਅਰ ਸੀ ਕਾਲਾ ਸਿੰਘ ਜੀ ਤੇ ਉਹਦੀ ਵਾਈਫ ਹਰਜੀਤ ਕੌਰ, ਉਹਨਾਂ ਨੇ ਬਹੁਤ ਮਿਹਨਤ ਕਰੀ ਹੈ। ਉਹਨਾਂ ਨੇ ਕਿਤੇ ਪਿੱਛੇ ਜੇ ਕਮੈਂਟ ਵਗੈਰਾ ਕਰਤੇ, ਚਲੋ ਹੁੰਦਾ ਹੀ ਹੈ ਬੰਦੇ ਨੂੰ ਜੀ, ਤੇ ਉਹਨਾਂ ਨੂੰ ਥਾਣੇ ਬਿਠਾਈ ਰੱਖਿਆ, ਰਾਤ ਨੂੰ ਅੱਧੀ ਰਾਤ ਤੱਕ ਥਾਣੇ ਬਿਠਾਈ ਰੱਖਿਆ ਜੀ, ਵੀ ਇਹ ਐਂ ਧੱਕਾ ਕਰਦੇ ਆ ਜੀ। ਮੈਂ ਤੁਹਾਡੇ ਕੋਲੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਜੀ, ਦੇਖੋ ਮੈਂ ਵੀ ਇਕੱਲਾ ਬੰਦਾ ਜੀ, ਮੈਂ ਰਾਤ ਬਰਾਤੇ ਬਾਹਰ ਵੀ ਜਾਣਾ, ਮੈਡੀਸਨ ਦੇਣ ਵੀ ਜਾਣਾ ਜੀ। ਤੇ ਆਸ਼ੂ ਜੀ ਮੇਰੇ ਤੇ ਜੇ ਕੋਈ ਇਹ ਨਫਾ ਨੁਕਸਾਨ ਕਰਾਉਂਦਾ ਜਾਂ ਮੇਰੇ ਪਰਿਵਾਰ ਦਾ, ਮੇਰਾ ਬੇਟਾ ਪੜ੍ਹਦਾ BA ਕਰਦਾ ਜੀ, ਗੱਭਰੂ ਹੈ, ਵੀ ਇਹ ਪਰਿਵਾਰ ਦੋਨੇ ਭਾਈ, ਬਲਜਿੰਦਰ ਕੌਰ ਦਾ ਭਰਾ ਜੀ ਉਦੇਵੀਰ ਜੀ, ਰਮਨਦੀਪ ਸਿੰਘ ਜੀ ਤੇ ਦਰਸ਼ਨ ਸਿੰਘ ਤੇ ਬਲਜਿੰਦਰ ਕੌਰ MLA, ਇਹ ਜ਼ਿੰਮੇਵਾਰ ਆ ਜੀ ਮੇਰੇ ਨਫੇ ਨੁਕਸਾਨ ਦੇ। ਕੱਲ੍ਹ ਨੂੰ ਮੇਰਾ ਕੋਈ ਨਫਾ ਨੁਕਸਾਨ ਕਰਾਉਂਦੇ, ਕਿਸੇ ਬੰਦੇ ਤੋਂ ਵੀ ਕਰਾਉਂਦੇ ਆ ਜੀ। ਦੇਖੋ, ਮੈਂ ਤਾਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਸਿੱਧੀ ਜੀ। ਲਾਸਟ ਦੇ ਵਿੱਚ ਮੇਰੀ ਇਹ ਮੰਗ ਹੈ ਜੀ।
ਅੱਛਾ, ਕੋਈ ਮੰਗ ਵੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਨੂੰ ਚਿੱਠੀ ਲਿਖ ਰਿਹਾ ਜੀ, ਅੱਜ ਹੀ ਪ੍ਰਸ਼ਾਸਨ ਨੂੰ ਚਿੱਠੀ ਲਿਖ ਕੇ ਨਾ SSP ਸਾਹਿਬ ਨੂੰ ਵੀ, DIG ਸਾਹਿਬ ਨੂੰ ਪਾਉਣਾ ਜੀ। ਬਾਕੀ ਮੈਂ ਇੱਕ ਮੰਤਰੀ, ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਵੀ ਪਾਉਣਾ, ਸਪੀਡ ਪੋਸਟ ਕਰਾਉਣਾ, ਬਾਏ ਹੈਂਡ ਵੀ ਦੇਵਾਂ ਜਾਂ ਕਿਵੇਂ ਕਰਾਂ ਜੀ। ਤੇ ਇੱਕ ਮੇਰੀ ਬੇਨਤੀ ਹੋਰ ਹੈ DIG ਸਾਹਿਬ ਨੂੰ, ਸਾਡੇ IG ਸਾਹਿਬ ਨੂੰ, DGP ਨੂੰ ਵੀ ਪਾਵਾਂਗੇ ਅਸੀਂ। ਮੈਂ ਦੇਖੋ ਬਾਹਰ ਅੰਦਰ ਜਾਣਾ ਜੀ, ਮੈਂ ਸਮਾਜ ਸੇਵੀ ਕੰਮ ਅਸੀਂ ਜਿਵੇਂ ਆਹ ਹੁਣ ਅਸੀਂ ਕੋਵਿਡ ਦੇ ਵਿੱਚ ਵੀ ਅੱਗੇ ਉਹ ਕੰਮ ਕੀਤਾ, ਹੜ੍ਹਾਂ ਦੇ ਵਿੱਚ ਫਾਜ਼ਿਲਕਾ ਜਾ ਕੇ ਆਇਆ ਜੀ। ਮੈਂ ਦੇਖੋ ਬਾਹਰ ਅੰਦਰ ਤੁਰਿਆ ਫਿਰਦਾ ਤੇ ਜ਼ਿਲ੍ਹੇ ਦਾ ਚੇਅਰਮੈਨ ਹੋਣ ਦੇ ਨਾਤੇ ਮੈਨੂੰ ਮੈਡੀਕਲ ਸੇਵਾਵਾਂ ਦੇਣੀਆਂ ਪੈਂਦੀਆਂ ਜੀ, ਰਾਤ ਨੂੰ ਵੀ ਜਾਣਾ ਪੈਂਦਾ ਹੈ। ਤੇ ਸਰ ਮੈਨੂੰ ਕੋਈ ਸੁਰੱਖਿਆ ਮੁਹੱਈਆ ਕਰਾਈ ਜਾਵੇ ਤਾਂ ਮੈਂ ਧੰਨਵਾਦ ਕਰੂੰਗਾ ਸਰਕਾਰ ਦਾ। ਬਾਅਦ ਦੇ ਵਿੱਚ ਕੀ ਫਾਇਦਾ, ਦੇਖੋ ਜਿਵੇਂ ਦਰਬਾਰ ਸਿੰਘ ਨੇ ਲੱਤਾਂ ਤੋੜਤੀਆਂ ਹੋ ਗਿਆ, ਵਿਚਾਰਾ ਪਟਿਆਲੇ ਪਿਆ ਬੰਦਾ, ਤੇ ਮੈਨੂੰ ਕੋਈ ਸਿਕਿਉਰਿਟੀ ਵਗੈਰਾ ਦਿੱਤੀ ਜਾਵੇ। ਹਾਂ, ਮੈਂ ਅੱਜ ਬੇਨਤੀ ਕਰਦਾ ਸਰਕਾਰ ਤੋਂ, ਸਾਡੇ DGP ਸਾਹਿਬ ਤੋਂ, ਮੁੱਖ ਮੰਤਰੀ ਸਾਹਿਬ ਤੋਂ ਜੀ, ਵੀ ਮੈਨੂੰ ਦੋ ਬੰਦੇ ਮੁਲਾਜ਼ਮ ਦਿੱਤੇ ਜਾਣ ਜੀ, ਕਿਉਂਕਿ ਰਾਤ ਬਰਾਤੇ ਵੀ ਮੈਂ ਮੈਡੀਸਨ ਦੇਣ ਜਾਣਾ ਜੀ, ਤੇ ਇਹਨਾਂ ਤੋਂ ਮੈਨੂੰ ਪੂਰੇ ਖਤਰਾ ਜੀ। ਇਹ ਕਰਨਗੇ ਜੀ, ਹਟਦੇ ਨਹੀਂ, ਮੈਨੂੰ ਪਤਾ ਹੈ, ਕਹੀ ਵੀ ਜਾਂਦੇ ਆ। ਸਾਡਾ ਗੁਆਂਢੀ ਬੰਦਾ ਗਿਆ ਸੀਗਾ ਜੀ ਮਹੀਨਾ ਪਹਿਲਾਂ ਬਲਜਿੰਦਰ ਕੌਰ ਕੋਲੇ ਕੰਮ ਦੇ, ਉਹਨੂੰ ਇਹਨੇ ਸਪੈਸ਼ਲ ਕਿਹਾ ਜੀ ਮੈਂ ਉਹਦੀ ਬਿਆਨ ਵੀ ਦਵਾ ਦੂੰ, ਗੁਰਸਿੱਖ ਬੰਦਾ, ਕਹਿੰਦੀ ਬਾਬਾ ਡਾਕਟਰ ਨੂੰ ਸਮਝਾ ਲਾ, ਨਹੀਂ ਮੈਂ ਉਹਦੀਆਂ ਲੱਤਾਂ ਤੁੜਾਊਂ, ਕਹਿੰਦੀ। ਇਹਨੇ ਧਮਕੀਆਂ ਦਿੱਤੀਆਂ ਸ਼ਰੇਆਮ।
ਧੰਨਵਾਦ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ Point of Punjab ਦੇ ਨਾਲ ਜੁੜਨ ਲਈ।